ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਨਵੀਂ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਜੀ ਪਿੰਡ ਦੌਲੇਵਾਲਾ, ਜਿਸ ਸਥਾਨ ਉੱਪਰ 52ਵੀਂ ਬਰਸੀ 108 ਬ੍ਰਹਮ ਗਿਆਨੀ ਸੰਤ ਬਾਬਾ ਤੁਲਸੀ ਦਾਸ ਜੀ ਝੁੱਗੀ ਵਾਲੇ, ਜਿਨ੍ਹਾਂ ਦੀ 52ਵੀਂ ਬਰਸੀ ਸਮਾਗਮ ਮਨਾਇਆ ਜਾ ਰਿਹਾ ਸੰਗਤ ਜੀ। ਤੇ ਆਪਾਂ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ ਉਸ ਸਥਾਨ ਤੇ, ਪਵਿੱਤਰ ਸਥਾਨ ਤੇ, ਤੇ ਦਰਸ਼ਨ ਦੀਦਾਰੇ ਕਰਦੇ ਹਾਂ ਜੀ, ਤੇ ਨਾਲ ਹੀ ਉੱਥੋਂ ਦਾ ਇਤਿਹਾਸ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਵੀਡੀਓ ਸਾਡੀ ਵਧੀਆ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਆਓ ਸੰਗਤ ਜੀ, ਬਿਨਾਂ ਕਿਸੇ ਦੇਰੀ ਦੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ। ਲਓ ਜੀ ਸੰਗਤ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ, ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਗੇਟ। ਤੇ ਆਓ ਹੁਣ ਆਪਾਂ ਤੁਹਾਨੂੰ ਸੰਗਤ ਜੀ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਦੇ ਦਰਸ਼ਨ ਦੀਦਾਰੇ ਕਰਦੇ ਹਾਂ ਜੀ। ਇਹ ਮੇਨ ਰੋਡ ਉੱਪਰ ਹੀ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਸੰਗਤ ਜੀ। ਜਦੋਂ ਵੀ ਤੁਸੀਂ ਮੱਖੂ ਤੋਂ ਮੋਗੇ ਵਾਲੀ ਸਾਈਡ ਨੂੰ ਜਾਂਦੇ ਹੋ ਤਾਂ ਰਸਤੇ ਦੇ ਵਿੱਚ ਹੀ ਇਹ ਗੁਰਦੁਆਰਾ ਸਾਹਿਬ ਆਉਂਦਾ ਆ। ਗੁਰਦੁਆਰਾ 108 ਬ੍ਰਹਮ ਗਿਆਨੀ ਧੰਨ ਧੰਨ ਬਾਬਾ ਸੰਤ ਤੁਲਸੀ ਦਾਸ ਜੀ ਝੁੱਗੀ ਵਾਲੇ। ਤੇ ਸੰਗਤ ਜੀ, ਆਓ ਆਪਾਂ ਜਾਣਦੇ ਹਾਂ ਇੱਥੋਂ ਦਾ ਇਤਿਹਾਸ, ਤੇ ਨਾਲ ਹੀ ਤੁਹਾਡੇ ਨਾਲ ਬਰਸੀ ਸਮਾਗਮ ਜੋ ਮਨਾਇਆ ਜਾ ਰਿਹਾ, ਸਾਲਾਨਾ ਬਰਸੀ ਸਮਾਗਮ, 52ਵੀਂ ਬਰਸੀ ਸੰਤ ਬਾਬਾ ਤੁਲਸੀ ਦਾਸ ਜੀ ਦੀ। ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਦਰਬਾਰ ਦੇ ਅੰਦਰ ਦਰਸ਼ਨਾਂ ਲਈ, ਤੇ ਨਾਲ ਨਾਲ ਹੀ ਤੁਹਾਡੇ ਨਾਲ ਸੰਗਤ ਜੀ ਇਤਿਹਾਸ ਦੀ ਸਾਂਝ ਪਾਉਂਦੇ ਹਾਂ। ਸੰਗਤ ਜੀ, ਧੰਨ ਧੰਨ 108 ਬ੍ਰਹਮ ਗਿਆਨੀ ਸੰਤ ਬਾਬਾ ਤੁਲਸੀ ਦਾਸ ਜੀ ਝੁੱਗੀ ਵਾਲਿਆਂ ਦਾ ਜਨਮ ਪਿਤਾ ਸ਼੍ਰੀ ਪਾਲਾ ਰਾਮ ਜੀ ਘਰ, ਮਾਤਾ ਦਿਆਲ ਕੌਰ ਜੀ ਦੀ ਕੁੱਖੋਂ ਮਿਤੀ 30 ਜਨਵਰੀ 1915 ਨੂੰ ਪਿੰਡ ਰੰਗੀਲਪੁਰ, ਜ਼ਿਲ੍ਹਾ ਲਾਹੌਰ, ਪਾਕਿਸਤਾਨ ਵਿੱਚ ਹੋਇਆ। ਛੋਟੀ ਉਮਰ ਵਿੱਚ ਹੀ ਆਪ ਜੀ ਦੇ ਪਿਤਾ ਦੇ ਚਲਾਣਾ ਕਰ ਜਾਣ ਤੇ ਮਾਤਾ ਦਿਆਲ ਕੌਰ ਜੀ ਪਰਿਵਾਰ ਸਮੇਤ ਆਪ ਜੀ ਦੇ ਨਾਨਕੇ ਪਿੰਡ ਕਾਲੇਕੇ ਪਾਕਿਸਤਾਨ ਲੈ ਕੇ ਆ ਗਏ। ਘਰ ਦੀ ਰੋਜੀ ਕਮਾਉਣ ਵਾਸਤੇ ਬਾਬਾ ਜੀ ਨੂੰ ਦੁਕਾਨ ਪਾ ਦਿੱਤੀ, ਪਰ ਆਪ ਜੀ ਦਾ ਮਨ ਦੁਨਿਆਵੀ ਕੰਮਾਂ ਕਾਰਾਂ ਵਿੱਚ ਨਾ ਲੱਗਾ। ਛੋਟੀ ਉਮਰ ਤੋਂ ਹੀ ਆਪ ਜੀ ਦਾ ਧਿਆਨ ਭਗਤੀ ਵਿੱਚ ਰਹਿੰਦਾ ਸੀ। ਆਪ ਜੀ ਦਾ ਧਿਆਨ ਭਗਤੀ ਵੱਲ ਰਹਿਣ ਕਰਕੇ ਦੁਕਾਨਦਾਰੀ ਹਮੇਸ਼ਾ ਹੀ ਘਾਟੇ ਵਿੱਚ ਜਾਂਦੀ, ਤਾਂ ਮਾਤਾ ਜੀ ਕਿਹਾ ਕਿ ਤੂੰ ਤਾਂ ਘਾਟਾ ਹੀ ਪਾਉਂਦਾ ਹੈ। ਤੇ ਇਹ ਕਹਿ ਕੇ ਸੰਗਤ ਜੀ ਦੁਕਾਨ ਬੰਦ ਕਰਵਾ ਦਿੱਤੀ ਤੇ ਕਿਹਾ, ਜਾ ਤੂੰ ਆਪਣਾ ਹੋਰ ਕੰਮ ਕਰ ਲੈ। ਮਾਤਾ ਜੀ ਦੇ ਕਹਿਣ ਤੇ ਆਪ ਜੀ ਨੇ ਘਰ ਛੱਡ ਦਿੱਤਾ। ਆਪ ਜੀ ਦਾ ਮਨ ਦੁਨਿਆਵੀ ਕੰਮਾਂ ਤੋਂ ਉਚਾਟ ਹੋ ਗਿਆ ਅਤੇ ਆਪ ਪ੍ਰਭੂ ਭਗਤੀ ਕਰਨ ਤੁਰ ਪਏ। ਆਪ ਜੀ ਜਿੱਥੇ ਜਿੱਥੇ ਗਏ, ਕੱਖਾਂ ਦੀ ਝੁੱਗੀ ਪਾ ਕੇ ਰਹੇ। ਇਸ ਲਈ ਹੀ ਆਪ ਜੀ ਦੇ ਨਾਮ ਨਾਲ ਝੁੱਗੀ ਵਾਲਾ ਜੁੜ ਗਿਆ। ਆਪ ਜੀ ਨੇ ਬਹੁਤ ਸਮਾਂ ਚੱਕ ਨੰਬਰ 15 ਪਾਕਿਸਤਾਨ ਵਿੱਚ ਹੀ ਗੁਜ਼ਾਰਿਆ ਅਤੇ ਸੱਚੇ ਗੁਰੂ ਦੀ ਭਾਲ ਵਿੱਚ ਤੁਰ ਪਏ। ਸੰਗਤ ਜੀ, ਆਪ ਜੀ ਦੀ ਭਗਤੀ ਨੂੰ ਫਲ ਲੱਗਿਆ। ਆਪ ਜੀ ਨੇ ਗੁਰੂ ਰਾਮ ਲਾਲ ਤੰਬੂ ਵਾਲੇ ਜੀ ਨੂੰ ਆਪਣਾ ਗੁਰੂ ਧਾਰਨ ਕੀਤਾ ਅਤੇ ਆਪ ਜੀ ਸੰਗਤਾਂ ਨਾਲ ਪਾਕਿਸਤਾਨ ਤੋਂ ਫਿਰੋਜ਼ਪੁਰ ਵੱਲ ਆ ਗਏ। ਫਿਰ ਕੱਖਾਂ ਦੀ ਝੁੱਗੀ ਪਾ ਕੇ ਭਾਰੀ ਸੰਗਤਾਂ ਦਾ ਇਕੱਠ ਹੁੰਦਾ ਤੇ ਆਪ ਜੀ ਦੀ ਭਾਰੀ ਤਪੱਸਿਆ ਸੁਣ ਕੇ ਦੂਰੋਂ ਦੂਰੋਂ ਸੰਗਤਾਂ ਆਉਣ ਲੱਗੀਆਂ।
ਜਿੱਥੇ ਵੀ ਸੰਗਤਾਂ ਯਾਦ ਕਰਦੀਆਂ, ਆਪ ਜੀ ਉੱਥੇ ਹੀ ਪਹੁੰਚ ਜਾਂਦੇ। ਆਪ ਜੀ ਦੀ ਯਾਦ ਵਿੱਚ ਪਿੰਡ ਬਿਹਾਰੀਪੁਰ, ਮਰੋੜੀ, ਸੌਂਕੜਾ, ਮਰਾੜ ਕਲਾਂ, ਸੈਦਾ ਖੇੜੀ ਆਦਿ ਵਿੱਚ ਸਕੂਲ ਅਤੇ ਗੁਰਦੁਆਰੇ ਬਣਵਾਏ ਗਏ। ਇਸ ਉਪਰੰਤ ਧੰਨ ਧੰਨ 108 ਬ੍ਰਹਮ ਗਿਆਨੀ ਸੰਤ ਬਾਬਾ ਤੁਲਸੀ ਦਾਸ ਜੀ ਝੁੱਗੀ ਵਾਲੇ ਪਿੰਡ ਦੌਲੇਵਾਲਾ ਮਾਇਰ ਵਿੱਚ ਕੱਖਾਂ ਦੀ ਝੁੱਗੀ ਪਾ ਕੇ 28 ਸਾਲ ਮਹਾਨ ਤਪੱਸਿਆ ਕੀਤੀ ਅਤੇ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਉਣਾ, ਕਿਰਤ ਕਰਨਾ, ਵੰਡ ਛਕਣਾ ਅਤੇ ਨਾਮ ਜਪਣ ਦਾ ਉਪਦੇਸ਼ ਦਿੰਦੇ ਹੋਏ 4 ਦਸੰਬਰ 1974 ਨੂੰ ਸਵੇਰੇ 6:32 ਤੇ ਜੋਤੀ ਜੋਤ ਸਮਾ ਗਏ। ਦੌਲੇਵਾਲਾ ਅਤੇ ਇਲਾਕਾ ਨਿਵਾਸੀਆਂ ਦੀ ਨਿੱਘੀ ਯਾਦ, ਆਪ ਜੀ ਦੀ ਨਿੱਘੀ ਯਾਦ ਅੱਜ ਵੀ ਉਸੇ ਤਰ੍ਹਾਂ ਕਾਇਮ ਹੈ। ਤੇ ਸੰਗਤ ਜੀ, ਇਸ ਸਥਾਨ ਉੱਪਰ ਜੋ ਵੀ ਆਪਣੀ ਮਨੋਕਾਮਨਾ ਸੁੱਖ ਸੁੱਖਦਾ ਹੈ, ਉਸ ਦੀ ਬਾਬਾ ਜੀ ਦੀ ਕਿਰਪਾ ਨਾਲ ਜ਼ਰੂਰ ਪੂਰੀ ਹੁੰਦੀ ਹੈ। ਤੇ ਇਹ ਸੀ ਸੰਗਤ ਜੀ 108 ਬ੍ਰਹਮ ਗਿਆਨੀ ਸੰਤ ਬਾਬਾ ਤੁਲਸੀ ਦਾਸ ਜੀ ਝੁੱਗੀ ਵਾਲਿਆਂ ਦਾ ਇਤਿਹਾਸ। ਤੇ ਆਓ ਸੰਗਤ ਜੀ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ। ਸਾਹਮਣੇ ਤੁਸੀਂ ਦੇਖ ਸਕਦੇ ਹੋ ਐਂਟਰੀ ਗੇਟ। ਇੱਥੋਂ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ ਤੇ ਫਿਰ ਦਰਬਾਰ ਦੇ ਦਰਸ਼ਨ ਕਰਦੇ ਹਾਂ ਜੀ। ਪਹਿਲਾਂ ਸੰਗਤ ਜੀ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਤਪ ਸਥਾਨ, ਜਿਸ ਸਥਾਨ ਉੱਪਰ 28 ਸਾਲ ਸੰਤ ਬਾਬਾ ਤੁਲਸੀ ਦਾਸ ਜੀ ਝੁੱਗੀ ਵਾਲਿਆਂ ਨੇ ਤਪ ਕੀਤਾ। ਤੇ ਫਿਰ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਾਂਗੇ ਸੰਗਤ ਜੀ। ਤੇ ਸੰਗਤਾਂ ਤੁਸੀਂ ਦੇਖ ਸਕਦੇ ਸੰਗਤ ਜੀ ਦੂਰੋਂ ਦੂਰੋਂ ਪਹੁੰਚੀਆਂ ਹੋਈਆਂ ਨੇ ਦਰਸ਼ਨ ਦੀਦਾਰਿਆਂ ਲਈ। ਕੱਲ੍ਹ ਨਗਰ ਕੀਰਤਨ ਵੀ, ਮਹਾਨ ਨਗਰ ਕੀਰਤਨ ਵੀ ਨਿਕਲੇ ਸੀ ਤੇ ਅੱਜ ਬਰਸੀ ਸਮਾਗਮ ਮਨਾਇਆ ਜਾ ਰਿਹਾ ਸੰਗਤ ਜੀ। ਦੀਵਾਨ ਵੀ ਸੱਜ ਰਹੇ ਨੇ ਤੇ ਸੰਗਤਾਂ ਦੂਰੋਂ ਦੂਰੋਂ ਇਕੱਤਰ ਹੋਈਆਂ ਨੇ ਬਰਸੀ ਸਮਾਗਮ ਤੇ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਦਰਸ਼ਨਾਂ ਲਈ ਸੰਗਤਾਂ ਦੀ ਲਾਈਨ ਲੱਗੀ ਹੋਈ ਹੈ ਸੰਗਤ ਜੀ। ਤੇ ਆਓ ਆਪਾਂ ਵੀ ਲਾਈਨ ਦੇ ਵਿੱਚ ਲੱਗਦੇ ਹਾਂ ਤੇ ਬਹੁਤ ਹੀ ਪਿਆਰ ਨਾਲ ਦਰਸ਼ਨ ਦੀਦਾਰੇ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ। ਪਹਿਲਾਂ ਆਪਾਂ ਸੰਗਤ ਜੀ ਦਰਸ਼ਨ ਕਰਾਂਗੇ ਤਪ ਅਸਥਾਨ ਦੇ ਤੇ ਫਿਰ ਆਪਾਂ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਵਾਂਗੇ, ਜਿਸ ਦੇ ਅੰਦਰ ਭੋਰਾ ਸਾਹਿਬ ਵੀ ਸੰਗਤ ਜੀ ਮੌਜੂਦ ਆ, ਉਸ ਦੇ ਵੀ ਆਪਾਂ ਦਰਸ਼ਨ ਕਰਾਂਗੇ ਇਸ ਵੀਡੀਓ ਦੇ ਵਿੱਚ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਜੋ ਸਾਰੇ ਹੀ ਇਸ ਸਥਾਨ ਦੇ ਦਰਸ਼ਨ ਕਰ ਸਕਣ ਅਤੇ ਇੱਥੋਂ ਦਾ ਇਤਿਹਾਸ ਵੀ ਜਾਣ ਸਕਣ ਸੰਗਤ ਜੀ। ਇਹ ਤੁਸੀਂ ਸਾਹਮਣੇ ਸੰਗਤ ਜੀ ਗੁਰੂ ਘਰ ਦੀ ਇਮਾਰਤ ਦੇਖ ਸਕਦੇ, ਬਹੁਤ ਸੋਹਣੀ ਤੇ ਬਹੁਤ ਸੋਹਣਾ ਫੁੱਲਾਂ ਦੇ ਨਾਲ ਸਜਾਇਆ ਹੋਇਆ ਬਰਸੀ ਸਮਾਗਮ ਤੇ ਗੁਰਦੁਆਰਾ ਸਾਹਿਬ। ਤੇ ਆਓ ਸੰਗਤ ਜੀ, ਹੁਣ ਆਪਾਂ ਲੱਗਦੇ ਹਾਂ ਲਾਈਨ ਦੇ ਵਿੱਚ ਤੇ ਦਰਸ਼ਨ ਦੀਦਾਰੇ ਕਰਦੇ ਹਾਂ ਜੀ ਦਰਬਾਰ ਸਾਹਿਬ ਦੇ।
ਸਦੀਆਂ ਬਾਅਦ ਪੈਦਾ ਹੁੰਦੇ ਹਨ, ਇਹ ਸੱਚ ਹੈ। ਪਤਾ ਨਹੀਂ ਕਿੰਨੇ ਸਟੂਡੈਂਟ, ਕਿੰਨੇ ਵਿਦਿਆਰਥੀ ਇਹਨਾਂ ਦੀਆਂ ਕਿਤਾਬਾਂ ਪੜ੍ਹ ਕੇ ਬੋਲਣ ਜੋਗੇ ਹੋਏ ਹਨ। ਇਤਨਾ ਨਮਸਕਾਰ ਹੈ। ਆਓ ਬੜੇ ਪਿਆਰ ਨਾਲ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਾਵਨ ਰਚਨਾ, ਬੜਾ ਵੈਰਾਗ ਦਾ ਸ਼ਬਦ ਹੈ, ਇਹ ਪੜ੍ਹ ਕੇ।
ਸਾਰੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਬਹੁਤ ਧੰਨਵਾਦ ਭਾਈ ਸਾਹਿਬ ਭਾਈ ਸਤਿੰਦਰ ਸਿੰਘ ਜੀ। ਮੰਨੀ ਮਿੱਠੀ ਆਵਾਜ਼ ਦੇ ਵਿੱਚ ਉਹਨਾਂ ਨੇ ਆਪਾਂ ਨੂੰ ਕੀਰਤਨ ਦੀ ਸ਼ੁਰੂਆਤ ਜੋ ਕਰਵਾਈ ਹੈ ਇਸ
ਆਪਣੇ ਆਪ ਨੂੰ ਜਾਣ। ਕਹੋ ਨਾਨਕ ਬਿਨ ਆਪਾ ਚੀਨੈ ਮਿਟੈ ਨਾ ਧਨ ਕੀ ਕਾਈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ। ਅਸੀਂ ਗੱਲੀਂ ਬਾਤੀਂ ਕਹਿ ਦਈਏ ਪਰਮੇਸ਼ਰ ਤਾਂ ਮੇਰੇ ਨਾਲ ਹੈ, ਪਰ ਮੇਰੇ ਅਨੁਭਵ ਵਿੱਚ ਨਹੀਂ ਹੈ, ਤੇ ਫਿਰ ਉਹ ਨਹੀਂ ਹੈ।
ਪਾਣੀ ਮਾਰਨਾ ਵਾਹਿਗੁਰੂ ਜੀ, ਕਿਸੇ ਨੇ ਪਿਆਰ ਨਾਲ ਵਾਹਿਗੁਰੂ ਜੀ ਚੱਲਦੇ ਚਲੋ ਜੀ। ਰਸਤੇ ਨਹੀਂ ਖੜਨਾ, ਬੇਨਤੀ ਆਈ।
ਵਾਹਿਗੁਰੂ ਜੀ ਅੱਗੇ ਹੋ ਜਾਓ, ਵਾਹਿਗੁਰੂ ਜੀ ਰਸਤੇ ਚਲੋ। ਵਾਹਿਗੁਰੂ ਜੀ ਚੱਲਦੇ ਚੱਲੀਏ ਵਾਹਿਗੁਰੂ ਜੀ।
ਚੱਲਦੇ ਚਲੋ ਵਾਹਿਗੁਰੂ ਜੀ, ਅਰਦਾਸ ਬੇਨਤੀ ਹੈ।
ਮਿੱਤਰ ਪਿਆਰੇ ਜਿਹੜੇ ਕੋਲ ਕੋਲ ਰਹਿਣ ਸਦਾ, ਛੱਡ ਜਾਣ ਔਖੀ ਘੜੀ ਦੱਸ ਮਜਬੂਰੀਆਂ। ਇਹੋ ਛੱਡ ਜਾਣ ਔਖੀ ਘੜੀ ਦੱਸ ਮਜਬੂਰੀਆਂ। ਛੱਡ ਜਾਣ ਔਖੀ ਘੜੀ ਦੱਸ ਮਜਬੂਰੀਆਂ। ਇਹ ਬਚਨ ਗੁਰਾਂ ਦਾ ਵਿਸਾਰਨਾ ਨਹੀਂ, ਹੀਰਾ ਛੱਤ ਕੰਚਨ ਦਾ ਵਪਾਰ ਨਾ ਕਰੋ, ਓ ਮਨਾ ਜਾਗ ਰੱਖੀ, ਓ ਮਨਾ ਜਾਗ ਰੱਖੀ। ਜਿਨ੍ਹਾਂ ਕਰੋੜਾਂ ਵਾਰੀ ਪਾਤਸ਼ਾਹ ਝੁੱਗੀ ਵਾਲੇ, ਛੱਪਰੀ ਵਾਲੇ, ਖੁਸ਼ਕ ਕੀਰਤਨ ਕਰਦੇ ਮਿਹਨਤ ਕਰੋ, ਆਪ ਸਭ ਬਖਸ਼ਾ ਲੈਣ, ਸਤਿਗੁਰੂ ਬਖਸ਼ੇ ਭਲਾ। ਸਿੰਘ ਸਾਹਿਬ ਬਾਬਾ ਜੀ ਭਲਾ ਕਰਿਆ ਜੇ, ਚੜ੍ਹਦੀ ਕਲਾ ਕਰਿਆ ਜੇ, ਬਹੁਤ ਕੁਝ ਸਿੱਖਿਆ ਇਹਨਾਂ ਦੀਆਂ ਕਿਤਾਬਾਂ,
ਸਾਰਿਆਂ ਨੂੰ ਨਾਮ ਦੀ ਦਾਤ ਦੇਵੀਂ ਮੇਰੇ ਸਾਹਿਬ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਹੋ ਜਾ
ਪੰਜਾਬ ਬਿਲਕੁਲ ਜਿਉ ਸਿੰਘ।